ਜੀ, ਸਵਾਗਤ ਕਰਦੇ ਹਾਂ punjabikla ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਨਵਾਂ ਦਿਖਾਵਾਂਗੇ। ਤਾਂ ਦੇਖੋ, ਇਸ ਤਰ੍ਹਾਂ ਸਾਡੇ ਕੋਲ ਇਹ ਕਮੀਜ਼ ਸੀਗੀ ਕਢਾਈ ਵਾਲੀ ਤੇ ਇਹਦੇ ਨੀਚੇ ਇਹ ਕਢਾਈ ਸੀ ਜਿਹੜੀ ਇਸ ਤਰ੍ਹਾਂ ਕੀਤੀ ਹੋਈ ਸੀਗੀ। ਆਹ ਕਢਾਈ ਇਹਦੇ ਨਾਲ ਇਸ ਤਰ੍ਹਾਂ ਸੀ ਕੀਤੀ ਹੋਈ। ਤਾਂ ਅਸੀਂ ਨੇ ਇਹਨੂੰ ਅਲੱਗ ਕਰ ਲਿਆ, ਆਹ ਕਢਾਈ ਨੂੰ ਅਲੱਗ ਕੀਤਾ ਤੇ ਇਹ ਕਮੀਜ਼ ਦੇ ਉੱਤੇ ਇਸ ਤਰ੍ਹਾਂ ਕਢਾਈ ਰਹਿ ਗਈ। ਤਾਂ ਇਹ ਵਾਲੀ ਜਿਹੜੀ ਬੇਲ ਸੀ ਅਸੀਂ ਨੇ ਉਹ ਅਲੱਗ ਕਰ ਲਈ। ਦੋ ਭਾਗਾਂ ਦੇ ਵਿੱਚ ਇਸ ਨੂੰ ਅਸੀਂ ਨੇ ਵੰਡ ਲਿਆ ਇਸ ਤਰ੍ਹਾਂ। ਪੂਰੀ ਸੀ ਇਹ, ਅਸੀਂ ਨੇ ਹਾਫ ਕਰ ਲਿਆ ਇਹ। ਤਾਂ ਇਹਦੇ ਉੱਤੇ ਅਸੀਂ ਨੇ ਕੀ ਕਰਨਾ ਹੈਗਾ, ਇਹ ਕਢਾਈ ਦੇ ਉੱਤੇ ਇਸ ਤਰ੍ਹਾਂ ਬੁਕਰਮ ਪੇਸਟ ਕਰ ਲਈ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਸਲਵਾਰ ਤੇ ਲਗਾਵਾਂਗੇ। ਸਲਵਾਰ ਸਾਡੇ ਕੋਲ ਪਲੇਨ ਸੀਗੀ, ਤਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਸਟਾਈਲਿਸ਼ ਬਣਾਉਣਾ ਚਾਹਿਆ। ਤਾਂ ਹੁਣ ਦੇਖੋ, ਇਹ ਸਲਵਾਰ ਦਾ ਅਸੀਂ ਸਿੱਧਾ ਪਾਸਾ ਲਿਆ ਹੋਇਆ ਇਸ ਤਰ੍ਹਾਂ। ਅਸੀਂ ਨੇ ਘਰ ਵਿੱਚ ਹੀ ਪਏ ਸੂਟ ਨੂੰ ਨਵੇਂ ਡਿਜ਼ਾਈਨ ਦੇ ਵਿੱਚ ਚੇਂਜ ਕਰ ਲਿਆ। ਤਾਂ ਹੁਣ ਦੇਖੋ, ਆਪਾਂ ਇਸ ਨੂੰ ਕਿਸ ਤਰ੍ਹਾਂ ਐਡ ਕਰਨਾ ਹੈਗਾ ਇਹ ਦੱਸਾਂਗੇ। ਇਹ ਕਢਾਈ ਹੈ ਜਿਹੜੀ, ਇਸ ਤਰ੍ਹਾਂ ਅਸੀਂ ਨੇ ਨਿਸ਼ਾਨ ਲਗਾ ਲੈਣਾ, ਬਿਲਕੁਲ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਹੈ। ਇੱਥੇ ਆਪਾਂ ਕਰੀਜ਼ ਵਾਲਾ ਨਿਸ਼ਾਨ ਲਗਾਵਾਂਗੇ। ਤਾਂ ਇਸ ਤਰ੍ਹਾਂ ਇਹ ਕਰੀਜ਼ ਵਾਲਾ ਨਿਸ਼ਾਨ ਹੋ ਗਿਆ ਬਿਲਕੁਲ ਸੈਂਟਰ ਦੇ ਵਿੱਚ ਤੇ ਇੱਥੇ ਵੀ ਆਪਾਂ ਨੇ ਸੈਂਟਰ ਦੇ ਵਿੱਚ ਇਹ ਨਿਸ਼ਾਨ ਲਗਾ ਲਿਆ। ਹੁਣ ਇਹ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਬਿਲਕੁਲ ਪੈਰ ਪੈਰ ਤੇ ਆਪਾਂ ਨੇ ਸਿਲਾਈ ਲਗਾਣੀ ਹੈ। ਤਾਂ ਇਸ ਤਰ੍ਹਾਂ ਮੈਂ ਇਹ ਸਿਲਾਈ ਲਗਾ ਲਈ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਮੂਰੀ ਹੈ ਜਿਹੜੀ ਉਹ ਬਣ। ਤਾਂ ਹੁਣ ਅਸੀਂ ਇਹ ਕਢਾਈ ਵਾਲੀ ਜਿਹੜੀ ਪੱਟੀ ਸੀ ਦੋਨੋਂ ਸਾਈਡ ਤੇ ਲਗਾ ਲਈ। ਦੇਖੋ ਇਸ ਤਰ੍ਹਾਂ। ਤਾਂ ਹੁਣ ਆਪਾਂ ਜਿਹੜੀ ਇੱਥੇ ਸੈਂਟਰ ਵਾਲੀ ਸਿਲਾਈ ਆ ਉਹ ਲਗਾਵਾਂਗੇ। ਇਹ ਸਿਲਾਈ ਅਸੀਂ ਬਿਲਕੁਲ ਇਸ ਤਰ੍ਹਾਂ ਤਿਰਛੀ ਲੈ ਕੇ ਆਵਾਂਗੇ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਲਗਾ ਦੇਵਾਂਗੇ। ਇਸ ਤਰ੍ਹਾਂ ਅਸੀਂ ਸੈਂਟਰ ਵਾਲੀ ਸਿਲਾਈ ਵੀ ਲਗਾਤੀ ਤੇ ਦੋਨੋਂ ਸਿਲਾਈਆਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ।
ਹਾਂਜੀ, ਦੇਖੋ ਆਪਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਮੂਰੀਆਂ ਤਿਆਰ ਕਰ ਲਈਆਂ ਨੇ। ਤਾਂ ਪੂਰੀ ਸਲਵਾਰ ਹੈ ਜਿਹੜੀ ਉਹ ਰੈਡੀ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਆਪਾਂ ਨੇ ਕਮੀਜ਼ ਹੈ ਜਿਹੜੀ ਉਹ ਇਸ ਤਰ੍ਹਾਂ ਰੈਡੀ ਕੀਤੀ ਹੈਗੀ। ਇਹ ਸਾਡੇ ਕੋਲ ਪੁਰਾਣਾ ਸੂਟ ਸੀ ਕਢਾਈ ਵਾਲਾ ਜੋ ਆਪਣੇ ਕੋਲ ਹੁੰਦਾ ਹੈਗਾ, ਤਾਂ ਇਹਦੇ ਵਿੱਚੋਂ ਅਸੀਂ ਨੇ ਕਢਾਈ ਕੱਟ ਕੇ ਸਿਰਫ ਸਲਵਾਰ ਦੀਆਂ ਮੂਰੀਆਂ ਤੇ ਲਗਾਈ ਤੇ ਬਾਕੀ ਸਾਰਾ ਪਲੇਨ ਕੱਪੜਾ ਕੱਢ ਲਿਆ ਤੇ ਇਹਦੇ ਵਿੱਚੋਂ ਆਪਾਂ ਨੇ ਇੱਕ ਸ਼ਾਨਦਾਰ ਕਮੀਜ਼ ਜਿਹੜੀ ਉਹ ਰੈਡੀ ਕੀਤੀ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ।